ਜਪਦਾ ਹਮੇਸ਼ ਨੂੰ। ਲੜਕੀ ਤੋਂ ਲੜਕਾ ਬਣ ਗਿਆ, ਲੜਕੀ ਤੋਂ ਲੜਕਾ ਬਣ ਗਿਆ, ਪਾ ਕੇ ਨਿਰਬਾਣੀ ਨੂੰ। ਹਰ ਵੇਲੇ ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਪਲ ਦੇ ਵਿੱਚ ਸਾਂਵਲ ਬਣਾਉਂਦੀ, ਹਿਰਦਾ ਜੋ ਤਪਿਆ ਹੈ, ਹੋ ਜਾਂਦੀ ਦੁਨੀਆ ਵੱਖਰੀ ਜਿਸ ਨੇ ਵੀ ਜਪਿਆ ਹੈ। ਹੋ ਜਾਂਦੀ ਦੁਨੀਆ ਵੱਖਰੀ ਜਿਸ ਨੇ ਵੀ ਜਪਿਆ ਹੈ। ਪਲ ਦੇ ਵਿੱਚ ਬਦਲ ਵਿਖਾਉਂਦੀ ਦੁੱਧਾਂ ਵਿੱਚ ਪਾਣੀ ਨੂੰ, ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਓ ਸੱਜਣ ਸਾਨੂੰ ਸੱਜਣ ਠੱਗ ਸੰਤ ਬਣਾਤੇ, ਠੱਗੀਆਂ ਸੀ ਮਾਰ ਰਹੇ, ਕੌਡੇ ਦੇ ਤਪੇ ਕੜਾਹੇ, ਬਾਣੀ ਨਾਲ ਠਾਰ ਰਹੇ। ਆਈ ਹੈ ਧੁਰ ਦਰਗਾਹੋਂ, ਆਈ ਹੈ ਧੁਰ ਦਰਗਾਹੋਂ, ਤਾਰਨ ਪਰਾਣੀ ਨੂੰ। ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਸ਼ਰਧਾ ਨਾਲ ਪੜਨ ਸੁਣਨ ਜੋ ਪੂਰਾ ਵਿਸ਼ਵਾਸ ਕਰੇ, ਸੂਲੀ ਤੋਂ ਸੂਲ ਬਣਾਉਂਦੀ ਦੁੱਖਾਂ ਦਾ ਨਾਸ ਕਰੇ। ਜੀਵਨ ਦੀ ਹੈ ਸਲਜਾਉਂਦੀ ਉਲਝੀ ਵਿਤਾਣੀ ਨੂੰ, ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਓ ਪਿੰਗਲੇ ਨੂੰ ਪਰਬਤ ਚਾੜੇ, ਕਿਣਕਾ ਗੁਰਬਾਣੀ ਦਾ, ਵਰਦਾ ਫਿਰ ਨੂਰ ਇਲਾਹੀ, ਰਤਨਾਂ ਦੀ ਖਾਣੀ ਦਾ। ਅੱਖੀਂ ਅੰਬ ਰੀਠੇ ਮਿੱਠੇ ਲੱਗ ਜਾਂਦੇ ਟਾਹਣੀ ਨੂੰ, ਹਰ ਵੇਲੇ ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਬੂਟਾ ਹੈ ਕਲਪ ਬਿਰਛ ਦਾ, ਬਹਿ ਕੇ ਨਾ ਦੁਕਾਨ ਸਦਾ, ਹਉਮੈ ਨੂੰ ਛੱਡ ਕੇ ਪੰਮਿਆ ਹੋ ਜਾ ਨਿਰਮਾਣ ਸਦਾ। ਹਉਮੈ ਨੂੰ ਛੱਡ ਕੇ ਪੰਮਿਆ ਹੋ ਜਾ ਨਿਰਮਾਣ ਸਦਾ। ਲੋਕੋ ਦੇ ਸੰਤ ਜਨਾਉਂਦੇ ਲੋਪੋ ਦੇ ਸੰਤ ਜਨਾਉਂਦੇ, ਸਭ ਦੇ ਮਨ ਭਾਣੀ ਨੂੰ ਹਰ ਵੇਲੇ ਜਪਦੇ ਰਹੀਏ, ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ। ਗੁਰਬਾਣੀ ਦੇ ਜਸ ਤੋਂ ਖੁਸ਼ ਹੋ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਜ਼ੁਰਗ ਆ, ਧੂਫ ਦੀਆਂ ਰੌਲਾਂ ਵੀ ਲਾਉਂਦਾ, ਉਹਨੂੰ ਪਿਆਰ ਦੇ ਨਾਲ ਗੁਰਚਰਨ ਸਿੰਘ ਟੌਹੜਾ ਕਹਿ ਦਿੰਦੇ ਆ। ਉਹ ਹਜੇ ਸਟੇਜ ਸ਼ੁਰੂ ਹੋਈ ਨਹੀਂ ਸੀ, ਉੱਥੇ ਮੁੱਠੀ ਦੇ ਵਿੱਚ ਜਥੇ ਨੂੰ ਸੇਵਾ ਦੇ ਗਿਆ। ਕਹਿੰਦਾ ਮੇਰਾ ਨਾਂ ਤਾਂ ਭਾਵੇਂ ਨਾ ਬੋਲੀ, ਪਰ ਪਿਆਰਿਓ ਜਦੋਂ ਸਤਿਗੁਰੂ ਦੇ ਚਰਨਾਂ ਦਾ ਭੋਰਾ ਹੋਵੇ ਨਾ, ਕੋਈ ਸੇਵਾਦਾਰ ਸੇਵਾ ਕਰਦਾ ਹੋਵੇ, ਸਾਥੋਂ ਵੀ ਰਿਹਾ ਨਹੀਂ ਜਾਂਦਾ। ਭਾਈ ਗੁਰਚਰਨ ਸਿੰਘ ਜੀ ਟੌਹੜਾ ਕਹਿੰਦੇ ਆ ਪਿਆਰ ਨਾਲ, ਉਹਨਾਂ ਵੱਲੋਂ ਸਤਿਕਾਰ ਆਇਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦੌਰ ਤੋਂ ਬਾਈ ਅਰਜਨ ਸਿੰਘ ਜੀ, ਮੇਰਾ ਮਿੱਤਰ ਆ ਸਾਜਨ ਸਟੂਡੀਓ ਲੋਪੋ ਵਾਲੇ, ਉਹਨਾਂ ਦੇ ਬੱਚਿਆਂ ਦਾ ਨਾਨਾ ਜੀ ਆ, ਉਹਨਾਂ ਵੱਲੋਂ ਸਪੈਸ਼ਲ ਸੌ ਰੁਪਏ ਭੇਜਿਆ ਗਿਆ। ਜਿਹੜੀਆਂ ਸਾਡੀਆਂ ਕਵਿਤਾਵਾਂ ਯੂਟਿਊਬ ਤੇ ਦੇਖਦੇ ਆ, ਉਹ ਸਾਜਨ ਲੋਪੋ ਡਾਟ ਕਾਮ ਭਰ ਕੇ ਤੁਸੀਂ ਉਹਨੂੰ ਸੁਣ ਸਕਦੇ ਆ। ਜਿਵੇਂ ਸਾਡੇ ਸਤਿਕਾਰਯੋਗ ਬਾਈ ਜੀਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਮਹਾਨ ਉਪਰਾਲਾ ਆ। ਜਿਉਂ ਆਪਾਂ ਸ੍ਰੀ ਅਨੰਦਪੁਰ ਸਾਹਿਬ ਲੰਗਰ ਲਾਇਆ, ਦੌਧਰ ਨਗਰ ਅਤੇ ਡਾਂਗੀਆਂ ਦੀਆਂ ਗੁਰਸੰਗਤਾਂ ਵੱਲੋਂ ਧੰਨ ਧੰਨ ਬਾਬਾ ਭਾਈ ਸੁਖਰਾਮ ਜੀ, ਸਮੁੱਚੀ ਕਮੇਟੀ ਔਰ ਦੌਧਰ ਨਗਰ ਦੀਆਂ ਸਾਰੀਆਂ ਗੁਰਸੰਗਤਾਂ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਲੰਘਿਆ, ਉੱਥੇ ਵਿਸ਼ਾਲ ਲੰਗਰ ਚੱਲਿਆ। ਜੇ ਆਪਾਂ ਕਹਿ ਦਈਏ ਬਈ ਉਹ ਤਾਂ ਭਾਈ ਕਮੇਟੀ ਵਾਲਿਆਂ ਨੇ ਲੰਗਰ ਲਾਇਆ, ਪਰ ਪਿਆਰਿਓ ਸਤਿਗੁਰੂ ਦੀ ਜਿਹਦੇ ਤੇ ਕਿਰਪਾ ਹੁੰਦੀ ਹੈ ਨਾ, ਕਿਰਪਾ, ਉਹ ਤੋਂ ਸਤਿਗੁਰੂ ਆਪ ਸੇਵਾ ਲੈ ਲੈਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਲੰਗਰ ਭਾਈ ਸੁਖਰਾਮ ਜੀ ਦੀ ਜਿੰਨੀ ਮੈਨੇਜਮੈਂਟ ਕਮੇਟੀ ਆ ਔਰ ਸਾਰਾ ਦੌਧਰ ਨਗਰ ਤੇ ਡਾਂਗੀਆਂ ਨਗਰ ਨੇ ਰਲ ਕੇ ਲੰਗਰ ਲਾਇਆ, ਤੇ ਆਲ ਦੁਆਲੇ ਦੇ ਵਿੱਚ ਗੁਰਸੰਗਤਾਂ ਆਉਣ ਵਾਲੀਆਂ, ਉਥੇ ਨਾਂ ਕਿਹਦਾ ਚੱਲਦਾ ਸੀ? ਦੌਧਰ ਨਗਰ ਦੀ ਗੁਰਸੰਗਤ ਵੱਲੋਂ ਗੁਰੂ ਕਾ ਲੰਗਰ ਚੱਲ ਰਿਹਾ ਏ। ਧੰਨ ਧੰਨ ਬਾਬਾ ਭਾਈ ਸੁਖਰਾਮ ਜੀ ਮੈਨੇਜਮੈਂਟ ਕਮੇਟੀ ਵੱਲੋਂ ਲੰਗਰ ਚੱਲ ਰਿਹਾ ਏ। ਪਿਆਰਿਓ, ਸੰਤ ਮਹਾਂਪੁਰਸ਼ ਆਉਂਦੇ ਆ, ਸੰਤ ਮਹਾਂਪੁਰਸ਼ ਆਉਂਦੇ ਆ, ਉਹ ਆਪਣਾ ਆਪ ਦੇ ਲਈ ਨਹੀਂ ਆਉਂਦੇ, ਆਪਣਾ ਭਵਿੱਖ ਸਵਾਰਨ ਲਈ ਆਉਂਦੇ ਨੇ, ਸਵਾਰਨ ਲਈ। ਦੌਧਰ ਨਗਰ ਦੇ ਵਿੱਚ ਜਿੰਨੀ ਮਹਾਂਪੁਰਸ਼ਾਂ ਦੀ ਕਿਰਪਾ ਏ, ਜਿਹੜੇ ਅਸਥਾਨ ਵੱਲੋਂ ਮਰਜ਼ੀ ਆ ਜਾਓ, ਉਹਦੇ ਆਉਣ ਸਾਰ ਹੀ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਹੋ ਜਾਂਦੇ ਆ। ਇਹ ਕੋਈ ਪਿਛਲਾ ਕਰਮ ਕੀਤਾ ਹੁੰਦਾ ਪਿਆਰਿਓ, ਪਿਛਲਾ। ਹੁਣ ਮਹਾਨ ਸੇਵਾ ਦਾ ਕੁੰਭ ਚੱਲ ਰਿਹਾ, ਜਿਵੇਂ ਬਾਬਾ ਭਾਈ ਸੁਖਰਾਮ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਵਿਸ਼ਾਲ ਲੰਗਰ ਚੱਲ ਰਹੇ ਨੇ ਤੇ ਹੋਲਾ ਮਹੱਲਾ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਲੰਗਰ ਲਾਇਆ। ਆਪ ਗੁਰਸੰਗਤਾਂ ਨੇ ਇੱਕ ਇੱਕ ਪੈਸਾ ਇਹ ਪ੍ਰਬੰਧਕਾਂ ਕੋਲ ਭੇਟਾ ਕੀਤਾ। ਇਹ ਪ੍ਰਬੰਧਕਾਂ ਨੇ ਤੁਹਾਡਾ ਇੱਕ ਇੱਕ ਪੈਸਾ ਚੰਗੇ ਕਰਨ ਲਈ ਵਰਤਣਾ, ਤਾਂ ਕਿ ਸਤਿਗੁਰੂ ਹੋਰ ਕਿਰਪਾ ਕਰੇ, ਹੋਰ ਮਿਹਰ ਭਰਿਆ ਹੱਥ ਰੱਖੇ। ਜਿਵੇਂ ਕਹਿੰਦੇ ਆਪਾਂ ਇੱਕ ਰੁਪਈਆ ਟੇਕਦੇ ਆ ਨਾ, ਆਪਾਂ ਨੂੰ ਦਸ ਗੁਣਾ ਤਾਂ ਪਰਮਾਤਮਾ ਇੱਥੇ ਹੀ ਦੇ ਦਿੰਦਾ, ਸੱਤਰ ਗੁਣਾ ਕਹਿੰਦੇ ਦਰਗਾਹ ਦੇ ਵਿੱਚ ਪ੍ਰਾਪਤ ਹੁੰਦਾ ਏ। ਇਸ ਕਰਕੇ ਉਹਨਾਂ ਦਾਨੀ ਸੱਜਣਾ ਨੂੰ, ਦਾਨੀ ਸਿੱਖਾਂ ਪਿਆਰਿਆਂ ਨੂੰ ਸਿਰ ਝੁਕਦੇ ਨੇ ਜਿਹੜੇ ਇਹੋ ਜਿਹੇ ਪਰਉਪਕਾਰ ਕਰਦੇ ਨੇ। ਪਿਆਰਿਓ, ਪਰਉਪਕਾਰ ਇਹ ਮਹਾਨ ਪਰਉਪਕਾਰ ਹੁੰਦੇ ਨੇ। ਉਹ ਪਰਉਪਕਾਰ ਕਿਵੇਂ ਹੁੰਦੇ ਆ? ਜਿਵੇਂ ਪਿਆਰਿਓ ਆਪਾਂ ਨੂੰ ਸੰਤ ਮਹਾਂਪੁਰਸ਼ ਉਹ ਸੇਧ ਦੇ ਕੇ ਜਾਂਦੇ ਆ। ਭਾਈ ਬਾਬਾ ਭਾਈ ਸੁਖਰਾਮ ਜੀ ਜਿੰਨੇ ਉਹਨਾਂ ਨੇ ਆਪਣੇ ਕਰਨ ਕਮਲਾਂ ਨਾਲ ਖੂਹ ਲਵਾਇਆ ਨਾ ਖੂਹ, ਮੈਂ ਕਹਿੰਦਾ ਉਹ ਕੋਈ ਜਗ੍ਹਾ ਬਾਕੀ ਨਹੀਂ ਹੋਣੀ ਜਿਹੜੀ ਜਗ੍ਹਾ ਤੇ ਸ੍ਰੀ ਅਖੰਡ ਪਾਠ ਸਾਹਿਬ ਨਾ ਚੱਲਦਾ ਹੋਵੇ, ਨਾ ਹੋਇਆ ਹੋਵੇ। ਇਹ ਪਿਆਰਿਓ ਉਹਨਾਂ ਦੀ ਸਖਤ ਘਾਲਣਾ ਘਾਲੀ ਹੁੰਦੀ ਆ। ਬੜੇ ਮਨਮੁਖ ਬੰਦੇ ਆ, ਸੰਤਾਂ ਮਹਾਂਪੁਰਸ਼ਾਂ ਨੂੰ ਕਈ ਵਾਰੀ ਆਪਣੀ ਰਚਨਾ ਦੇ ਨਾਲ ਮਾੜਾ ਬੋਲ ਜਾਂਦੇ ਆ। ਗੁਰਬਾਣੀ ਸਾਂਝੀ ਕਰਦੀ ਆ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਿੰਦਕਾਂ ਨਰਕੀ ਘੋਰ ਪਵੰਨ। ਉਹ ਪਿਆਰੋ ਨਰਕ ਵੀ ਉਹਨਾਂ ਨੂੰ ਝੱਲਦੇ ਨੇ ਜਿਹੜੇ ਨਿੰਦਿਆ ਕਰਦੇ ਆ ਕਿਸੇ ਦੀ। ਤੇ ਜਿਹੜੇ ਇਹ ਨੌਜਵਾਨ ਵੀਰ ਜਾਂ ਸਾਡੇ ਬਜ਼ੁਰਗ ਬਾਬੇ ਇਹ ਵੱਡੇ ਵੱਡੇ ਸੇਵਾ ਦੇ ਕੁੰਭ ਚਲਾਉਂਦੇ ਆ, ਪਿਆਰੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਆਪਣੇ ਆਪ ਨੂੰ ਫਖਰ ਮਹਿਸੂਸ ਕਰਿਆ ਕਰੋ ਵੀ ਸਾਡੇ ਦੌਧਰ ਨਗਰ ਦੇ ਭਾਵੇਂ ਸੱਤਰ ਅੱਸੀ ਸਾਲ ਦੇ ਆ, ਗੋਡੇ ਵੀ ਜਵਾਬ ਦਿੰਦੇ ਜਾਂਦੇ ਆ, ਅੱਜ ਸਾਰਿਆਂ ਨਾਲੋਂ ਅੱਗੇ ਹੋ ਕੇ ਸੇਵਾ ਨਿਭਾ ਰਹੇ ਨੇ, ਅੱਗੇ ਹੋ ਕੇ ਸਿਰ ਝੁਕਦਾ ਇਹਨਾਂ ਦੀ ਸੇਵਾ ਨੂੰ। ਮਹਾਨ ਉਪਰਾਲਾ ਇਹਨਾਂ ਸੇਵਾਦਾਰਾਂ ਦਾ। ਆਓ ਮੈਂ ਇੱਕ ਕਾਵਿ ਸਾਥੀਆਂ ਤੋਂ ਹੋਰ ਕਹਾਵਾਂ, ਉਸ ਤੋਂ ਬਾਅਦ ਕਿੱਥੋਂ ਵਿਸਾਖੀ ਦਾ ਦਿਹਾੜਾ ਚੱਲਿਆ, ਕਿੱਥੇ ਕਿੱਥੇ ਵਿਸਾਖੀ ਮਨਾਈ ਗਈ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਸਾਥੀਆਂ ਤੋਂ ਕਾਵਿ ਸੁਣੋ, ਕਿਉਂਕਿ ਜਦੋਂ ਸੰਤ ਮਹਾਂਪੁਰਸ਼ ਪਿਆਰੇ ਆਉਂਦੇ ਆ, ਜੰਗਲਾਂ ਵਿੱਚ ਮੰਗਲ ਲੱਗ ਜਾਂਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ ਕੀਤਾ ਅਰਦਾਸਾ ਸੰਤਾਂ ਦਾ। ਉਹ ਕੁਲਾਂ ਨਰਕ ਨੂੰ ਤੋਰ ਦਿੰਦੇ ਜੇ ਕਰੇ ਤਮਾਸ਼ਾ ਸੰਤਾਂ ਦਾ। ਬਸ ਇੱਕ ਆਸ ਦਰਬਾਰ ਸਿੰਘਾ ਰੱਬ ਹੈ ਭਰਵਾਸਾ ਸੰਤਾਂ ਦਾ। ਸੰਤ ਮਹਾਂਪੁਰਸ਼ਾਂ ਦੀ ਘਾਲਣਾ ਘਾਲੀ ਕਰਕੇ ਆਹ ਤੁਸੀਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਆ, ਵੱਡੇ ਵੱਡੇ ਜੋੜ ਮੇਲੇ ਲੱਗਦੇ ਆ, ਇਹ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਹੀ ਲੱਗਦੇ ਆ। ਆਓ ਸਾਥੀਆਂ ਤੋਂ ਸੁਣੋ ਵੀ ਸਾਧੂ ਜਗਤ ਮੰਡਲ ਵਿੱਚ ਆ ਕੇ ਰੱਬ ਦਾ ਨਾਮ ਜਪਾਉਂਦੇ ਨੇ, ਉਹਨਾਂ ਲੈਣਾਂ ਨੂੰ ਇਉਂ ਸੁਣੋ।
ਹਰਦਮ ਬਾਹਰ ਚੌਂਕੜੇ ਬਹਿੰਦੇ, ਕੁਦਰਤ ਦੇ ਬਾਣੇ ਵਿੱਚ।